ਅਮ੍ਰਿਤਸਰ ਵਿੱਚ ਬਾਲਮੀਕੀ ਸਮਾਜ ਦੁਆਰਾ ਘਿਓ ਮੰਡੀ ਇਲਾਕੇ ਦੇ ਵਿੱਚ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਅਮ੍ਰਿਤਸਰ ਦੇ ਘਿਓ ਮੰਡੀ ਚੌਂਕ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੁਆਰਾ ਦੁਕਾਨ ਤੇ ਤੋੜ-ਫੋੜ ਕੀਤੀ ਗਈ ਸੀ। ਬਾਲਮੀਕੀ ਸਮਾਜ ਨੇ ਮੰਗ ਕੀਤੀ ਸੀ ਕਿ ਦੁਕਾਨਦਾਰ ਨੂੰ ਹਰਜਾਨੇ ਤੌਰ ਤੇ ਪੈਸੇ ਦਿੱਤੇ ਜਾਣ। ਇਸ ਦੇ ਨਾਲ ਹੀ ਬਾਲਮੀਕੀ ਸਮਾਜ ਦਾ ਕਹਿਣਾ ਹੈ ਕਿ 2020 ਵਿੱਚ ਉਹਨਾਂ ਦੁਆਰਾ ਗੁਰਪਤਵੰਤ ਪੰਨੂ ਨੇ ਮਾਮਲਾ ਦਰਜ ਕਰਵਾਇਆ ਅਤੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸੁਰੱਖਿਆ ਵੀ ਦਿੱਤੀ ਗਈ ਸੀ, ਲੇਕਿਨ ਪਿਛਲੇ ਦਿਨੀ ਉਹਨਾਂ ਕੋਲ ਸੁਰੱਖਿਆ ਵਾਪਸ ਲਈ ਗਈ। ਉਹਨਾਂ ਨੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਸੁਰੱਖਿਆ ਵਾਪਸ ਕੀਤੀ ਜਾਵੇ।
ਜੈ ਭੀਮ! ਬਾਬਾ ਤੇਰੀ ਸੋਚ ਕੇ।
ਤਾਂ ਕਿ ਪਿਛਲੇ ਦਿਨੀ ਕੋਈ ਸ਼ਰਾਰਤੀ ਲੋਕਾਂ ਨੇ ਜਿਹੜੀ ਦੁਕਾਨਾਂ ਦੀ ਤੋੜ ਭੰਨ ਕੀਤੀ ਸੀ, ਉਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਇੱਕ ਬੀੜਾ ਚੁੱਕਿਆ ਸੀ ਕਿ ਉਹਨਾਂ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਇੱਕ ਸਾਡੇ ਵੀਰ ਲਵ ਮੋਟੂ ਜੀ ਦੀ ਸਿਕਿਉਰਿਟੀ ਦਾ ਮਸਲਾ ਸੀ, ਕਿਉਂਕਿ ਉਹਨਾਂ ਨੇ ਪੰਨੂ ਉੱਤੇ ਜਿਹੜਾ ਪਰਚਾ ਦਰਜ ਕਰਾਇਆ ਸੀ ਤੇ ਉਹਨਾਂ ਦੀ ਜਿਹੜੀ ਜਾਨ ਨੂੰ ਖਤਰਾ ਆ, ਉਹਨਾਂ ਨੂੰ ਸਿਕਿਉਰਿਟੀ ਪਹਿਲਾਂ ਪ੍ਰੋਵਾਈਡ ਕਰਵਾਈ ਗਈ ਸੀ, ਪਰ ਉਹ ਜਿਹੜੀ ਸਿਕਿਉਰਿਟੀ ਜਿਹੜੀ ਆ ਇਲੈਕਸ਼ਨ ਦੇ ਦੌਰਾਨ ਵਾਪਸ ਲੈ ਲਿੱਤੀ ਗਈ, ਪਰ ਉਹਨਾਂ ਨੂੰ ਜਿਹੜੀ ਦੁਬਾਰਾ ਉਹਨਾਂ ਨੂੰ ਮੁਹੱਈਆ ਨਹੀਂ ਕਰਾਈ ਗਈ, ਜਿਹਦੇ ਵਿੱਚ ਪਹਿਲਾਂ ਵੀ ਧਰਨਾ ਲੱਗਾ ਸੀ, ਜਿਹੜੀ ਪ੍ਰਸ਼ਾਸਨ ਨੇ ਇਹ ਗੱਲ ਨਹੀਂ ਮੰਨੀ। ਹੁਣ ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜੀ ਤੁਸੀਂ ਰਿਪੋਰਟ ਬਣਾ ਕੇ ਭੇਜੋਗੇ, ਉਹ ਆਵੇ ਮਹੀਨੇ 'ਚ, ਉਹ ਆਵੇ 2 ਮਹੀਨਿਆਂ 'ਚ, ਉਹਨਾਂ ਨਾਲ ਸਾਨੂੰ ਕੋਈ ਲੈਣ ਦੇਣ ਨਹੀਂ ਆ, ਉਹ ਤੁਹਾਡੀ ਹੈਡੇਕ ਆ।
ਦੇਖੋ ਜੀ, ਜਿੱਦਾਂ ਕਿ ਤੁਸੀਂ ਜਾਣਦੇ, ਪਿਛਲੇ ਦਿਨ ਹੀ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਘਿਓ ਮੰਡੀ ਚੌਂਕ ਦੇ ਵਿੱਚ ਕੁਛ ਨਿਹੰਗ ਸਿੰਘ ਸ਼ਰਾਰਤੀ ਅਨਸਰਾਂ ਵੱਲੋਂ, ਨਿਹੰਗ ਸਿੰਘ ਜਥੇਬੰਦੀ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ, ਉਹਨਾਂ ਦੁਕਾਨਾਂ ਦੀ ਲੁੱਟ ਖੋਹ ਕੀਤੀ ਗਈ ਅਤੇ ਦੁਕਾਨਾਂ ਤੋੜੇ ਗਏ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਹੜਾ ਇਹਨਾਂ ਦਾ ਹਰਜਾਨਾ ਵਾ ਉਹ ਦਿੱਤਾ ਜਾਵੇ। ਉਸ ਤੋਂ ਬਾਅਦ ਪੁਲਿਸ ਨੇ FIR ਦਰਜ ਕਰਕੇ ਬੰਦੇ ਵੀ ਅੰਦਰ ਫੜ ਲਏ ਆ। ਪਰ ਇੱਕ ਜਿਹੜਾ 2020 ਦੇ ਵਿੱਚ ਅਸੀਂ ਗੁਰਬੰਸ ਸਿੰਘ ਪੰਨੂ ਜਿਹੜਾ ਕੈਨੇਡਾ 'ਚ ਬੈਠਾ ਵਾ, ਜਿਹਨੇ ਭਾਰਤ ਦਾ ਸੰਵਿਧਾਨ ਤੇ ਦੇਸ਼ ਦਾ ਤਿਰੰਗਾ ਸਾੜਿਆ ਸੀ, ਉਹਦੇ ਸਬੰਧ ਵਿੱਚ ਅਸੀਂ ਉਸ ਤੇ ਮੁਕੱਦਮਾ ਦਰਜ ਕਰਾਇਆ ਸੀ 168/20 ਬੀ ਡਿਵੀਜ਼ਨ ਥਾਣੇ ਦੇ ਵਿੱਚ। ਉਹਦੇ ਸਬੰਧ ਦੇ ਵਿੱਚ ਸਾਨੂੰ ਕਈ ਲੋਕਾਂ ਨੇ ਥ੍ਰੈਟ ਕੀਤਾ, ਕਈ ਆਪਣਾ ਗਾਲੀ ਗਲੋਚ ਕੀਤੀਆਂ, ਸਾਨੂੰ ਮਾਰਨ ਦੀਆਂ ਧਮਕੀਆਂ ਲੱਗੀਆਂ। ਉਹਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਵੈਰੀਫਾਈ ਕਰਕੇ ਸਾਨੂੰ ਉਸ ਮਾਧਿਅਮ ਤੋਂ ਸਾਨੂੰ ਜਿਹੜੇ ਗਨਮੈਨ ਦਿੱਤੇ ਸੀ। ਪਰ ਹੁਣ ਜਿਹੜੇ 15 ਤਰੀਕ ਨੂੰ ਜਿਹੜੇ ਸਾਡੇ ਗਨਮੈਨ ਖੋਹੇ ਗਏ ਆ, ਅਸੀਂ ਪ੍ਰਸ਼ਾਸਨ ਨੂੰ ਮੰਗ ਰੱਖੀ ਸੀ ਵੀ ਕਿ ਅਸੀਂ ਅੰਦਰ ਬਾਹਰ ਜਾਂਦੇ ਆ, ਕਿਤੇ ਵੀ ਕਿਸੇ ਵੇਲੇ ਸਾਡਾ ਨੁਕਸਾਨ ਹੋ ਸਕਦਾ ਵਾ, ਇਸ ਕਰਕੇ ਜਿਹੜੀ ਸਾਡੀ ਸੁਰੱਖਿਆ ਵਾ ਸਾਨੂੰ ਵਾਪਸ ਦਿੱਤੀ ਜਾਵੇ। ਪਰ ਅੱਜ ਜਿਹੜਾ ਧਰਨਾ ਲਾਉਣ ਦਾ ਮਕਸਦ ਸੀ, ਸਾਡੀ ਇਹੀ ਮੰਗਾਂ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਲਾਇਆ ਵਾ ਵੀ ਤੁਸੀਂ ਸਾਡੇ ਨਾਲ ਚੱਲੋ, ADGP law and order ਨੂੰ ਕਹਿ ਕੇ ਤੁਹਾਨੂੰ ਜਿਹੜੇ ਆਰਜੀ ਤੌਰ ਤੇ ਜਿਹੜੇ ਦੋ ਗਨਮੈਨ ਉਹ ਤੁਹਾਨੂੰ ਦੇ ਦਿੰਦੇ ਆ ਤੇ ਬਾਕੀ ਜਿਹੜੇ ਪੱਕੇ ਤੁਹਾਡੇ ਗਨਮੈਨ ADGP security ਵੱਲੋਂ ਉਹ ਅਸੀਂ ਰਿਪੋਰਟ ਬਣਾ ਕੇ ਜਲਦ ਭੇਜ ਦਾਂਗੇ ਤੇ ਜਿਹੜੇ ਤੁਹਾਡੇ ਗਨਮੈਨ ਵਾਪਸ ADGP security ਵੱਲੋਂ ਵੀ ਆ ਜਾਣਗੇ। ਪਰ ਜੇ ਸਾਨੂੰ ਗਨਮੈਨ ਨਹੀਂ ਦਿੱਤੇ ਜਾਂਦੇ ਅੱਜ, ਤੇ ਫੇਰ ਦੁਬਾਰਾ ਹੁਣੇ ਆਪਾਂ ਫੇਰ ਦੁਬਾਰਾ ਧਰਨੇ ਤੇ ਫੇਰ ਇੱਦਾਂ ਹੀ ਬੈਠਾਂਗੇ।